ਫਤਿਹ ਸਿੰਘ, ਫਤਿਹ ਸਿੰਘ, ਫਤਿਹ ਸਿੰਘ, ਆਹ ਵੇਖ ਲਓ ਪੰਗੇ ਲੈਣ ਡਿਆ। ਉੱਤੇ ਚੜ੍ਹ ਕੇ ਬਹਿਣਾ, ਫੇਰ ਇਹਨੇ ਗੱਲ ਕਰਨੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਵੇਖ ਲਓ ਆਪੇ ਛੁੱਟ ਗਿਆ ਕਿ ਨਹੀਂ ਸੁੱਚ। ਕੀ ਕਰਨ ਡੇ ਫਤਿਹਵੀਰ ਸਿੰਘ?
ਮੈਂ ਕੈਂਡੀ ਸੁੱਟ ਗਿਆ, ਫਿਰ ਕੈਂਡੀ ਮੈਂ ਖਾਣ ਲਿਆ।
ਕਿੱਥੋਂ ਲਈ ਸੀ ਕੈਂਡੀ?
ਕਾਦੀਆਂ ਤੇ।
ਕਿੱਥੋਂ?
ਕਾਦੀਆਂ ਤੇ।
ਅੱਜ ਗਏ ਸੀ ਕਾਦੀਆਂ ਨੂੰ ਤੇ ਇਹਨੇ ਲਈ ਆ ਕਾਦੀਆਂ ਤੋਂ ਕੈਂਡੀ।
ਆਲੇ ਮੈਂ ਜੈਕਟ ਕਾਦੀਆਂ ਤੋਂ।
ਆ ਜੈਕਟ ਵੀ ਆਂਦਾ ਕਾਦੀਆਂ ਤੋਂ ਲਿਆਂਦੀ ਆ। ਹੋਰ ਕਿਹਨੇ ਲਈ ਜੈਕਟ?
ਪਾਪਾ ਨੇ।
ਪਾਪਾ ਨੇ ਵੀ ਜੈਕਟ ਲਈ। ਠੀਕ ਆ, ਓਕੇ, ਠੀਕ ਆ। ਤੇ ਸ਼ਿਵਲੇ?
ਸ਼ੂਲੇ ਅੱਜ ਛੁੱਟੀ।
ਸ਼ਿਵਲੇ ਅੱਜ ਛੁੱਟੀ?
ਹਾਂ।
ਠੀਕ ਆ ਜੀ। ਤੇ ਹੁਣ ਕਿੱਥੇ ਚੱਲੇ ਸੀ ਆਪਾਂ?
ਗੁੰਮੇ ਘਰ।
ਕੀ ਕਰਨ?
ਗੁੰਮੇ ਘਰ ਹੈਗੀ ਅੱਜ ਬਲੋਕ।
ਕੀ ਕਰਨਾ?
ਗੁੰਮੇ ਘਰ ਨਾਲ ਵਿਗੋ ਹੈਗੀ।
ਨਾਲ ਹੋਰ ਕੀ ਹੈਗੀ?
ਬਲੋਕ।
ਬਲੌਗ ਬਣਾਉਣਾ, ਮਤਲਬ ਕਿ ਵੀਡੀਓ ਬਣਾਉਣੀ ਗੁਰਮਨ ਕੇ ਘਰ।
ਵਾਲਾ ਵੀ।
ਠੀਕ ਆ, ਓਕੇ। ਤੇ ਉਧਰ ਨੂੰ ਚੱਲੇ ਸੀ ਹੁਣ। ਤੇ ਇੱਕ ਹੋਰ ਗੱਲ ਆਪਾਂ ਨਾ, ਚਲੋ ਉਹ ਵੀ ਗੱਲ ਤੁਹਾਨੂੰ ਦੱਸਦੇ ਹਾਂ ਸੁੱਖ ਆਉਣ ਤੇ। ਉਹ ਇੱਕ ਫਤਿਹ ਬੈਠਾ ਕੇ ਚੀਜ਼ ਤੇ ਹਨਾ, ਮੈਂ ਸੁੱਖ ਨੂੰ ਉੱਦਣ ਜਿਹੜਾ ਗਿਫਟ ਸੀਗਾ ਕੁਛ ਕੰਮ ਦੇ ਕਰਕੇ ਹੋ ਗਿਆ ਪੈਂਡਿੰਗ, ਤੇ ਇਹ ਆ ਗਿਆ ਵਾ ਹੁਣ ਸਾਡੇ ਘਰ, ਆਹ ਲਿਆ ਕੇ ਦਿੱਤਾ ਸੀਗਾ।
ਸ਼ੇਕਰ।
ਠੀਕ ਆ, ਗਿਫਟ ਬਰਥਡੇ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰ ਸਤਿ ਸ਼੍ਰੀ ਅਕਾਲ ਕਰੋ ਪੁੱਤ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ, ਠੀਕ ਠਾਕ ਜੀ? ਇਹ ਆ ਮੇਰਾ ਬਰਥਡੇ ਗਿਫਟ। ਇਹ ਉਦੋਂ ਮਿਲਣਾ ਹੀ ਥੋੜਾ ਜਿਹਾ ਲੇਟ ਹੋ ਗਿਆ।
ਆਹੋ, ਤੇ ਉਹਦੇ ਕਰਕੇ ਨਾ ਤਾਂ ਮੈਂ ਕਿਹਾ ਚਲੋ ਹੁਣ ਉਹ ਜੈਕਟ ਲੈਣ ਤੀ ਸੀ ਫਿਰ।
ਦੱਸ ਠੀਕ ਹੈ ਫਤਿਹ ਵੀ ਦੱਸੋ।
ਤੇ ਫਤਿਹ ਕਿੱਦਾਂ ਦਾ ਲੱਗਣ ਡਿਆ ਵਾ?
ਫਤਿਹ ਦੱਸੋ ਫੀਲਿੰਗ ਕਿੱਦਾਂ ਦੀ ਆਉਣ ਡਈ?
ਫਤਿਹ ਇੱਧਰ ਨੂੰ ਵੇਖੋ, ਫਤਿਹ
ਫਤਿਹ ਦੇ ਕਿੰਨੇ ਕਿਲੋਮੀਟਰ ਚੱਲ ਵੀ ਗਿਆ ਫਤਿਹ।
ਇੱਧਰ ਨੂੰ ਵੇਖੋ ਨਾ, ਕਿੱਦਾਂ ਦਾ ਲੱਗਣ ਡਿਆ ਵਾ ਤੁਹਾਨੂੰ?
ਉਧਰ ਦੱਸੋ ਫਿਰ, ਦੱਸੋ, ਲਾਈਕ ਕਮੈਂਟ ਨਹੀਂ ਕਰਨਾ ਕਿਸੇ ਨੇ ਵੀ, ਫਿਰ ਉਧਰ ਵੇਖ ਕੇ ਦੱਸ।
ਫਤਿਹ ਇੱਧਰ ਦੇਖੋ ਨਾ। ਫਤਿਹ ਵੀਰ ਆਪੋ ਆਪਣੇ ਕੰਮ ਜ਼ੋਰ ਜ਼ੋਰ ਦੀ ਲੱਗਾ ਵਾ ਵੀ ਇੱਧਰ ਨਹੀਂ ਕੋਈ ਵੀ ਹੁਣ ਪਰਵਾਹ। ਫਤਿਹ ਵੀਰ ਦੱਸੋ ਪੁੱਤ, ਫਤਿਹ ਨੂੰ ਜੈਕਟ ਸੱਚ ਲਿਆ ਕੇ ਦਿੱਤੀ। ਫਤਿਹ ਜੈਕਟ ਕਿੱਦਾਂ ਦੀ ਲੱਗੀ ਆ?
ਇਹਨੇ ਤਿੰਨ ਚਾਰ ਵਿੱਚ ਜੈਕਟਾਂ ਹੀ, ਕਹਿੰਦਾ ਇਹ ਆਪਣੀ ਮਨਪਸੰਦ ਦਾ ਫੌਜੀਆਂ ਵਾਲੀ ਜੈਕਟ ਲੈਣੀ ਆ ਮੈਂ, ਫੌਜੀਆਂ ਵਾਲੀ। ਰਹਿੰਦਾ ਜਾਂਦਾ, ਇਹਨੂੰ ਨਾ ਬੁਲਾਉਣਾ ਆਪਾਂ ਹੁਣ, ਆਕੜ ਕਰਦਾ ਵੀ ਵਲੌਗ ਚ ਲੈਂਦੇ ਮੈਨੂੰ, ਬੜੀ ਆਕੜ ਕਰਦਾ ਲੈ ਵੀ ਇਹ ਮੁੰਡਾ।
ਆਪਾਂ ਨੀ ਇਹਨੂੰ ਬੁਲਾਉਣਾ ਫਿਰ। ਹਾਂ,
ਦੱਸਿਓ ਹੁਣ ਮੈਂ ਪਤਲੀ ਹੋ ਜਾਊਂਗੀ ਨਾ, ਸਾਬੀ ਮੈਨੂੰ ਮੋਟੀ ਮੋਟੀ ਕਹਿੰਦਾ ਰਹਿੰਦਾ, ਮੋਟੀ ਹੋ ਗਈ, ਮੋਟੀ ਹੋ ਗਈ।
ਤੇ ਇਹ ਤੇ ਹੁਣ ਮਿਹਨਤ ਵੀ ਕਰਨੀ ਪੈਣੀ ਆ।
ਚਲੋ ਪਤਲੀ ਤੇ ਪਤਾ ਨਹੀਂ ਕਿੱਦਾਂ ਕਰੂੰਗੀ ਤੇ
ਹਾਂ,
ਚਲਾਉਂਗੀ ਫਿਰ।
ਦੱਸਿਓ ਫਿਰ, ਮੈਂ ਦੱਸੂੰਗੀ ਤੁਹਾਨੂੰ 3 ਕੁ ਮਹੀਨੇ ਚਲਾ ਕੇ ਵੀ ਮੈਂ ਪਤਲੀ ਹੋਈ ਕਿ ਨਹੀਂ। ਫਿਰ ਤੁਸੀਂ ਵੀ ਲਿਆਇਓ ਤੇ ਦੱਸੂੰਗੀ ਜੇ ਮੈਨੂੰ ਫਰਕ ਪੈ ਗਿਆ ਤੇ।
ਤੇ ਆਪਾਂ ਕਿਸੇ ਜਿਹਦੇ ਕੋਲੋਂ ਲਿਆ ਵਾ, ਉਹਨੇ ਉਹਨੇ ਇਨਾਮ ਵੀ ਰੱਖਿਆ ਵਾ ਜਿਨ੍ਹਾਂ ਕੋਲੋਂ ਲਿਆਂਦਾ ਨਾ।
ਇਨਾਮ ਰੱਖਿਆ ਮੇਰੇ ਵਾਸਤੇ।
ਕਹਿੰਦਾ ਵੀ 3 ਮਹੀਨੇ ਦਾ ਟਾਈਮ ਹੈ, 3 ਮਹੀਨੇ 'ਚ ਜੇ 5 ਕਿਲੋ ਭਾਰ ਤੋੜ ਲੋਗੇ ਤੇ 500 ਰੁਪਈਆ ਇਨਾਮ ਹਾਂ।
500 ਰੁਪਈਆ ਦਊਂਗਾ ਮੈਂ। ਤੇ ਨਾਲ ਇਹਦੇ ਅੱਗੇ ਮੈਂ ਫਿਰ ਇਹਦਾ ਉਹ ਵੀ ਲਵਾ ਕੇ ਦਊਂਗਾ ਬੈਕ ਸਾਈਡ ਵਾਸਤੇ, ਲਵ ਹੈਂਡਲ ਵਾਸਤੇ, ਜੇ ਤੁਸੀਂ ਉਹ ਘਟਾਓਗੇ ਤੇ 5 ਕਿਲੋ ਭਾਰ।
ਓਕੇ, ਠੀਕ ਆ।
ਹਾਂ, ਡਿਸਕਾਊਂਟ ਦਊਂਗਾ। ਉਹਦਾ ਮੈਂ ਬਾਹਰ ਪਤਾ ਨਹੀਂ ਕਿੰਨੇ ਦਾ ਲੱਗ ਜਾਂਦਾ, ਫਿਰ ਉਹ 'ਚ ਵੀ ਤੁਹਾਨੂੰ ਡਿਸਕਾਊਂਟ ਮਿਲੂਗਾ।
ਠੀਕ ਆ।
5 ਕਿਲੋ ਵਜਨ ਟੁੱਟਿਆ ਹੋਊਗਾ ਤੇ ਉਹਨੇ ਅੱਜ ਵਜਨ ਜੋਖ ਕੇ ਤੇ ਲਿਖ ਲਿਆ ਸੀ ਵੀ ਕਿੰਨਾ ਵਾ।
ਵਜਨ ਜੋਖ ਕੇ ਲਿਖ ਲਿਆ ਸੀ ਉਹਨਾਂ ਨੇ।
ਹਾਂਜੀ।
ਤੇ
ਰਸਗੁੱਲਾ ਕਿੱਥੋਂ ਆਇਆ?
ਤੇ ਕੀ ਚਾਹੀਦਾ? ਕੀ?
ਰਸਗੁੱਲਾ, ਰਸਗੁੱਲਾ। ਤੇਰੀ, ਮੇਰੀ ਗੱਲ ਸੁਣ, ਤੇਰੀ ਨਵੀਂ ਸੋਚ ਹੁੰਦੀ ਤੇ ਨਵੀਂ ਚੀਜ਼ ਹੁੰਦੀ। ਰਸਗੁੱਲਾ ਪੁੱਤ ਨਹੀਂ ਸਾਡੇ ਘਰ, ਰਸਗੁੱਲਾ ਕਿੱਥੋਂ ਲਾਈਏ?
ਇਹਦੇ ਵੇਖਿਆ, ਇਹਦੇ ਨਵਾਂ ਸ਼ੁਕਰਾਣੂ ਕੋਈ ਸਰੀਰ ਦਾ ਜਾਗਣਾ ਇਹਦੇ ਦਾ।
ਹਾਂ, ਨਵਾਂ ਹੀ। ਹਾਏ, ਮੇਰਾ ਪੁੱਤ ਕਿੰਨਾ ਸੋਹਣਾ ਲੱਗਦਾ।
ਤੇ ਇਹਨੇ ਚੀਜ਼ ਮੰਗਣੀ ਹੁੰਦੀ ਆ ਵੱਖਰੀ ਜਿਹੀ।
ਕਿੱਥੋਂ ਆਇਆ ਪੁੱਤ?
ਜਦੋਂ ਮਰਜ਼ੀ ਰਾਤ ਹੀ ਉੱਠ ਕੇ ਕਹਿ ਦੂਗਾ, ਚਾਕਲੇਟ ਲਿਆ ਦੋ। ਹਾਂ। ਮੈਨੂੰ ਚਾਕਲੇਟ ਦੀ ਬੜੀ ਭੁੱਖ ਲੱਗੀ। ਹਾਂ। ਮੈਨੂੰ ਹੋਰ ਕੀ ਚਾਹੀਦਾ?
ਹੁਣ ਕਦੇ ਇਹਦੇ ਪੁੱਠੇ ਹੀ ਕੰਮ ਹੁੰਦਾ, ਦੂਜੀ ਕੈਪ ਲਾਹ ਕੇ ਫੜਾਤੀ, ਮੰਮਾ ਇਹਦੇ ਵਿੱਚ ਬਹੁਤ ਮੱਛਰ ਲੜਦਾ, ਦੂਜੀ ਦਓ।
ਹਾਂ।
ਰਸਗੁੱਲਾ ਕਿੱਥੋਂ ਆਇਆ?
ਚਾਕਲੇਟ।
ਅੱਗੇ ਨਾ ਟੀਵੀ ਵੇਖਣ ਡਿਆ ਦੁਪਹਿਰੇ ਤੇ ਵੀਡੀਓ ਵਿੱਚ ਉਹ ਬਦਾਮ ਰੋਗਨ ਪਾ ਕੇ ਦੁੱਧ ਪੀਣ ਡੇ ਤੇ ਨਿਆਣੇ ਆਪਣੇ ਨੂੰ ਵੀ ਦਿੰਦੇ, ਮੰਮਾ ਮੈਂ ਇਹ ਦੁੱਧ ਦਾਮ ਪਾ ਕੇ ਪੀਆ ਕਰਨਾ ਹੁਣ। ਅੱਛਾ। ਪਾਪਾ ਨੂੰ ਕਹੋ ਮੈਨੂੰ ਵੀ ਉਹ ਲਿਆ ਦਿਓ ਦਾਮ ਵਾਲੀ ਸ਼ੀਸ਼ੀ, ਬਦਾਮ ਰੋਗਨ ਵਾਲੀ। ਅੱਛਾ। ਮੈਂ ਦੁੱਧ ਹੁਣ ਦਾਮ ਪਾ ਕੇ ਪੀਆ ਕਰਨਾ। ਕੀ ਪੀਆ ਕਰਨਾ ਮੇਰੇ ਪੁੱਤ ਨੇ ਦੁੱਧ?
ਦਾਮ ਵਾਲੀ ਦੁੱਧ।
ਦਾਮ ਵਾਲੀ ਦੁੱਧ। ਅੱਧੀਆਂ ਚੀਜ਼ਾਂ ਆਪਾਂ ਇਹਦੇ ਤੋਂ ਪੁੱਠੀਆਂ ਸਿੱਖ ਲਈਆਂ, ਬਦਾਮ ਨੂੰ ਦਾਮ ਕਹਿਣਾ, ਔਰ ਅਮਰੂਦ ਨੂੰ ਪੱਕਾ ਕਹਿਣਾ। ਹੋਰ ਫਤਿਹ ਕੀ? ਉੱਤੇ ਨਾ ਕੋਸ਼ੀ। ਸਾਈਕਲ ਕਿਹਦਾ ਆਇਆ ਮੇਰੇ ਕੋਲ ਦੱਸੋ, ਕਿਹਦਾ ਆਇਆ ਸਾਈਕਲ? ਮੰਮਾ ਦਾ।
ਤੇ ਫਤਿਹ ਦਾ ਕੀ ਆ?
ਫਤਿਹ ਦਾ ਕੀ ਆ? ਫਤਿਹ ਦਾ ਗਿਫਟ।
ਠੀਕ ਆ।
ਫਤਿਹ ਦਾ ਕੀ ਸੀ? ਫਤਿਹ ਦਾ ਕੀ ਆ?
ਚਲ ਗਿਆ ਉਧਰ ਨੂੰ।
ਰੁੱਸ ਕੇ ਅੰਦਰ ਲੰਮੇ ਪੈ ਜਾਣਾ ਹੁਣ ਇਹਨੇ। ਤੇ ਹੋਰ ਜਿਹੜੀ ਸਾਬੀ ਨੇ ਮੈਨੂੰ ਜੈਕਟ ਲਿਆ ਕੇ ਦਿੱਤੀ ਸੀ, ਉਹ ਮੈਨੂੰ ਬਹੁਤ ਵੱਡੀ ਸੀ ਗਿਫਟ। ਤੇ ਜਿਹੜਾ ਦਿੱਤਾ ਸੀ ਤੁਸੀਂ ਜੈਕਟ ਬਰਥਡੇ ਤੇ, ਉਹ ਮੈਨੂੰ ਬੜੀ ਵੱਡੀ ਆਈ। ਫਿਰ ਮੈਂ ਚੇਂਜ ਕਰਾ ਕੇ ਤੇ ਲਿਆਉਂਦੇ ਆ।
ਤਾਂ ਜੋ ਫਿਰ ਜੋ ਚੇਂਜ ਕਰਾ ਕੇ ਲਿਆਂਦਾ ਉਹ ਵੀ ਵਿਖਾ।
ਦਿੱਤਾ ਹੈ।
ਹਾਂ ਹਾਂ, ਦੱਸ।
ਇੱਕ ਕੋਟ ਲਿਆ ਕੇ ਦਿੱਤਾ, ਮੈਂ ਚੇਂਜ ਕਰਾ ਕੇ ਦੋ ਕੋਟੀਆਂ ਲੈ ਆਈ।
ਆਹ, ਉਹ ਬਹੁਤ ਥੋੜ੍ਹੀ ਵੱਡੀ ਸੀਗੀ ਤੇ
ਥੋੜ੍ਹੀ ਨਹੀਂ, ਜ਼ਿਆਦਾ ਵੱਡੀ। ਉਹਦੇ ਤਾਂ ਫਿਰ ਬਹੁਤਾ ਸਾਈਜ਼ ਛੋਟੇ ਆ ਜਾਂਦੇ ਸੀ। ਤੇ ਜਿਹੜਾ ਕਲਰ ਦੇਣ ਡੇ ਸੀ ਉਹ ਮਸਟਰਡ ਕਲਰ, ਉਹਦੇ ਚ ਵੀ ਮੇਰੇ ਕੋਲ ਹੈਗਾ ਸੀ ਮਸਟਰਡ ਕਲਰ ਵਿੱਚ।
ਚੱਲ ਆ ਫਿਰ ਵੇਖੀਏ।
ਕਲਰ ਦੇਣ ਡੇ ਸੀ ਪਿੰਕ, ਤੇ ਪਿੰਕ ਚ ਵੀ ਹੈਗਾ ਸੀ।
ਇੱਥੇ ਖੋਲ੍ਹ।
ਚੁੱਪ ਕਰ ਜਾ ਸਾਬੀ ਨੂੰ।
ਸੋ ਆਹ ਹੈਗੇ ਆ ਗਿਫਟ ਜਿਹੜਾ ਮੇਰਾ ਚੇਂਜ ਹੋ ਗਿਆ।
ਉਹ ਵੱਡਾ ਹੀ ਬੜਾ ਸੀ ਤੇ ਕੀ ਕਰਨਾ ਸੀ ਫਿਰ? ਆਪੇ ਤੁਸੀਂ ਕਿਹਾ ਸੁੱਖ ਕਰਾ ਲਾ ਚੇਂਜ, ਮੈਂ ਤੁਹਾਨੂੰ ਕਿਹਾ ਸੀ, ਕੋਈ ਨਹੀਂ ਸਾਬੀ, ਮੈਂ ਵੱਡੀ ਪਾ ਲੈਣੀ। ਤੁਸੀਂ ਕਿਹਾ ਨਹੀਂ ਸਹੀ ਲੱਗਦੀ, ਜ਼ਿਆਦਾ ਵੱਡੀ ਹੈਗੀ। ਆ ਲੈਂਦੀ ਮੈਂ।
ਦੂਜੀ ਕੀ ਆ?
ਦੂਜਾ।
ਫਤਿਹ, ਆਹ ਕੀ ਚੀਜ਼ੀ ਆ? ਆ ਮੂੰਹ ਚੋਂ ਕੱਢ, ਦੱਸ ਕਿੰਨੇ ਦਿੱਤੀ ਆ?
ਦਾਦਾ ਜੀ ਨੇ।
ਇੱਕ ਮਿੰਟ, ਕਿੰਨੇ?
ਦਾਦਾ ਜੀ ਨੇ।
ਇਹ ਕੀ ਆ?
ਕੈਂਡੀ।
ਕੈਂਡੀ, ਠੀਕ ਆ।
ਦੂਸਰਾ ਮੈਂ ਆ
ਤੇ ਦੂਜੀ ਲਿਆਂਦੀ ਆ ਆਹ ਜੈਕਟ ਟਾਈਪ। ਠੀਕ ਆ, ਡਾਰਕ ਗ੍ਰੀਨ।
ਡਾਰਕ ਨਹੀਂ, ਠੀਕ ਜਿਹਾ ਵਾ। ਤੇ ਆਹ ਦੋ ਲੈ।
ਆ ਬੇਬੀ ਪਿੰਕ, ਬੇਬੀ ਪਿੰਕ ਹੀ?
Peach shade.
Peach, ਠੀਕ ਆ।
ਇਹ ਹੁਣ ਮੈਂ ਵਾਂਢੇ ਪਾ ਕੇ ਜਾਊਂਗੀ।
ਇੱਕ ਸੁੱਖ ਦਾ ਰੰਗ ਹੋਰ ਹੈਗਾ।
ਕਿਹੜਾ?
ਜ਼ਹਿਰ ਮੋਹਰਾ।
ਜ਼ਹਿਰ ਮੋਹਰਾ, ਜ਼ਹਿਰ ਮੋਹਰਾ ਦਾ ਸੂਟ ਪਾਇਆ ਵਾ।
ਅੱਛਾ, ਇਹਨੂੰ ਕਹਿੰਦੇ ਜ਼ਹਿਰ ਮੋਹਰਾ?
ਇਹਨੂੰ ਕਹਿੰਦੇ ਜ਼ਹਿਰ ਮੋਹਰਾ, ਜ਼ਹਿਰ ਮੋਹਰਾ ਦਾ ਸੂਟ ਪਾਇਆ ਵਾ।
ਠੀਕ ਆ।
ਆਹੋ, ਜ਼ਹਿਰ ਮੋਹਰਾ ਪਾਇਆ ਸੂਟ।
ਓਕੇ।
ਠੀਕ ਆ। ਕਿੰਨੇ ਦੀ ਆਈ? ਕੱਟ ਦਿਓ।
ਜਸਕਰਨ ਬਹਿ ਗਿਆ ਵਾ ਤੇ ਹੁਣ ਫਤਿਹ ਦਾ ਐਂ ਔਖਾ ਹੋਣ ਡਿਆ ਵੀ ਜਸਕਰਨ ਕਿਉਂ ਬਹਿ ਗਿਆ ਵਾ। ਨਿਆਣਿਆਂ ਦੀ ਸਾਰਿਆਂ ਦੀ ਆਦਤ ਹੁੰਦੀ ਆ।
ਨਿੱਕਾ ਵੀਰਾ ਨੀ, ਹਾਏ ਨਿੱਕੇ।
ਜਦੋਂ ਕੋਈ ਇੱਕ ਬੱਚੇ ਦੇ ਖਿਡੌਣੇ ਲੈ ਲੇ ਤੇ ਦੂਜਾ ਬੱਚਾ ਐਵੇਂ ਖਿੱਚਦਾ ਰਹਿੰਦਾ।
ਹਾਏ, ਜਿਸ ਕਹਿੰਦੀ ਕੈਪ ਦੇ ਦੇ ਨੀ ਮੈਨੂੰ ਹੁਣ। ਹੈਂ? ਕੀ?
ਚਲਾ ਕਹਿੰਦਾ, ਚਲਾ।
ਅੱਛਾ।
ਪੈਰ ਵੱਜਣ ਡੇ, ਪੈਰ।
ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਪਾਂ ਆਹ ਜਿਹੜੇ ਦਿਨ ਆ ਹੁਣ ਪੋਹ ਦਾ ਮਹੀਨਾ, ਸਾਰੀ ਦੁਨੀਆ ਨੂੰ ਪਤਾ ਵਾ ਵੀ ਜਿਹੜਾ ਮਨਾ ਰਹੇ ਆ, ਮਤਲਬ ਇੱਕ ਸੋਗ ਦੇ ਤੌਰ ਦੇ ਉੱਤੇ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਦਾ ਸਾਰਾ ਹੀ ਪਰਿਵਾਰ 1704 ਸੰਨ ਦੇ ਵਿੱਚ ਪੋਹ ਦੇ ਮਹੀਨੇ ਜਿਹੜਾ ਸ਼ਹੀਦ ਹੋਇਆ। ਛੇਆਂ ਸੱਤਾਂ ਦਿਨਾਂ ਦੇ ਵਿੱਚ ਸਾਰਾ ਜਿਹੜਾ ਵਾਕਿਆ ਹੋਇਆ ਸੀਗਾ। ਤੇ ਕੱਲ੍ਹ ਸੀਗੀ 21 ਦਸੰਬਰ। 21 ਦਸੰਬਰ ਨੂੰ ਗੁਰੂ ਮਹਾਰਾਜ ਨੇ ਆਪਣੇ ਸਾਰੇ ਪਰਿਵਾਰ ਨਾਲ ਤੇ ਸਾਰੇ ਸਿੰਘਾਂ ਦੇ ਨਾਲ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀਗਾ। ਤੇ 22 ਦਸੰਬਰ, ਯਾਨੀ ਕਿ ਅੱਜ ਹੈਗੀ ਆ 7, 8 ਪੋਹ, 8 ਪੋਹ ਨੂੰ ਸਰਸਾ ਨਦੀ ਦੇ ਕੋਲ ਗਏ ਪਾਤਸ਼ਾਹ ਤੇ ਪਿੱਛਿਓਂ ਤੇ ਅੱਗਿਓਂ ਦੋਵੇਂ ਪਾਸਿਓਂ ਜਿਹੜੀ ਆ ਵੈਰੀਆਂ ਨੇ ਚੜ੍ਹਾਈ ਕਰਤੀ ਸੀ। ਤੇ ਨਹੀਂ, ਪਿੱਛਿਓਂ ਚੜ੍ਹਾਈ ਕਰਤੀ, ਅੱਗਿਓਂ ਸਰਸਾ ਨਦੀ ਚੜ੍ਹ ਗਈ। ਇੱਦਾਂ ਦਾ ਕੋਈ ਕੁਦਰਤ ਦਾ ਵੀ ਕਹਿਰ ਵਰਤਿਆ ਤੇ ਪਿੱਛਿਓਂ ਕੋਈ ਜ਼ਾਲਮ ਹਕੂਮਤ ਨੇ ਵੀ ਕਹਿਰ ਕਰਤਾ। ਫਿਰ ਉੱਥੇ ਬਹੁਤ ਘਮਸਾਨ ਦਾ ਯੁੱਧ ਹੋਇਆ ਸਰਸਾ ਨਦੀ ਦੇ ਕੰਢੇ ਤੇ ਵੀ। ਤੇ ਜਿੰਨੇ ਕੁ ਸਿੰਘਾਂ ਕੋਲੋਂ ਤਰ ਕੇ ਪਾਰ ਹੋਈ ਸਰਸਾ, ਪਾਰ ਹੋ ਗਏ। ਜਿੰਨੇ ਕੁ ਮਤਲਬ ਸ਼ਹੀਦ ਹੋਏ ਫਿਰ ਸਰਸਾ ਦੇ ਕੰਢੇ ਤੇ ਵੀ ਕੁਝ ਸਿੰਘ, ਤੇ ਬਾਕੀ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਇੱਕ ਪਾਸੇ ਨੂੰ ਚਲ ਗਏ, ਫਤਿਹਗੜ੍ਹ ਸਾਹਿਬ ਵਾਲੀ ਸਾਈਡ ਨੂੰ। ਤੇ ਪੂਰਾ ਘਮਸਾਨ ਦਾ ਯੁੱਧ ਹੋਇਆ ਤੇ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਜਿਹੜਾ ਖੇਰੂੰ ਖੇਰੂੰ ਹੋਇਆ ਸੀਗਾ ਅੱਜ ਦੇ ਦਿਨ। ਸਾਰਾ ਪਰਿਵਾਰ ਵਿਛੜ ਗਿਆ, ਕੁਝ ਸਿੰਘ ਕਿਸੇ ਪਾਸੇ ਨੂੰ, ਮਾਤਾ ਗੁਜਰੀ ਜੀ ਕਿਸੇ ਪਾਸੇ ਨੂੰ, ਭਾਈ ਮਹਾਂ ਸਿੰਘ ਵੱਡੇ ਸਾਹਿਬਜ਼ਾਦੇ ਕਿਸੇ ਪਾਸੇ ਨੂੰ, ਇੱਦਾਂ ਸਾਰਾ ਪਰਿਵਾਰ ਵਿਛੜਿਆ। ਤੇ ਇਹ ਜਿਹੜਾ ਸਾਰਾ ਮਹੀਨਾ ਆ, ਮਤਲਬ ਪੂਰਾ ਹਫ਼ਤਾ ਇਹ ਮਹੀਨੇ ਦਾ ਪੋਹ ਦਾ, ਬੜੇ ਸੋਗ ਦੇ ਨਾਲ ਸਾਰੀ ਸੰਗਤ ਮਨਾਉਂਦੀ ਆ। ਸੋ ਸਾਡਾ ਇਹ ਵੀ ਨਾਲ ਮੋਟਿਵ ਆ ਵੀ ਜ਼ਰੂਰ ਆਪਾਂ ਆਪਣੇ ਇਸ ਗੁਰੂ ਪਾਤਸ਼ਾਹ ਦੇ ਇਤਿਹਾਸ ਨੂੰ ਸਾਰੇ ਮਤਲਬ ਆਪਣੇ ਬੱਚਿਆਂ ਨੂੰ ਵੀ ਦੱਸੀਏ ਤੇ ਇਹ ਤੋਂ ਸਾਰੇ ਪੰਜਾਬੀ ਜਾਣੂ ਹੋਣੇ ਚਾਹੀਦੇ ਆ। ਮਤਲਬ ਇਹ ਮਹੀਨੇ ਦੇ ਵਿੱਚ ਸ਼ਰਧਾ ਵੀ, ਵੈਸੇ ਤੇ ਚਲੋ ਗੁਰੂ ਮਹਾਰਾਜ ਤੇ ਬਹੁਤ ਸ਼ਰਧਾ ਵਾ, ਪਰ ਆਹ ਮਹੀਨੇ ਦੇ ਵਿੱਚ ਜਿਹੜੀ ਸ਼ਰਧਾ ਵਾ ਨਾ, ਇਹ ਕਲਗੀਆਂ ਵਾਲੇ ਪਾਤਸ਼ਾਹ ਦੇ ਪਰਿਵਾਰ ਦੇ ਉੱਤੇ, ਮਤਲਬ ਇਹ ਬਹੁਤ ਜ਼ਿਆਦਾ ਸੋਗ ਦੇ ਨਾਲ ਮਹੀਨਾ ਮਨਾਇਆ ਜਾਂਦਾ ਵਾ। ਤੇ ਇੱਕ ਇਹ ਪੋਹ ਦਾ ਮਹੀਨਾ ਵਾ, ਸਾਰਾ ਪਰਿਵਾਰ ਕਲਗੀਆਂ ਵਾਲੇ ਪਾਤਸ਼ਾਹ ਦਾ ਵਿਛੜ ਗਿਆ। ਜੇ ਸਾਡੇ ਘਰੋਂ ਇੱਕ ਵੀ ਜੀਅ ਕੁਝ ਦਿਨ ਬਾਹਰ ਚਲਿਆ ਜਾਵੇ ਤੇ ਬੜਾ ਦੁੱਖ ਹੁੰਦਾ। ਵੇਖੋ ਪਾਤਸ਼ਾਹ ਨੇ ਕਿੰਨਾ ਕੁਝ ਕੁਰਬਾਨ ਕੀਤਾ ਸਾਡੇ ਲਈ, ਸਾਰਾ ਪਰਿਵਾਰ ਖੇਰੂੰ ਖੇਰੂੰ ਹੋ ਗਿਆ, ਫੇਰ ਵੀ ਮਾਛੀਵਾੜੇ ਦੇ ਜੰਗਲਾਂ ਵਿੱਚ ਸੌਂ ਕੇ ਉਹ ਵਾਹਿਗੁਰੂ ਦਾ ਸ਼ੁਕਰ ਮਨਾਇਆ ਵੀ ਜੋ ਤੇਰਾ ਸੀਗਾ ਤੂੰ ਲੈ ਗਿਆ, ਤੇਰਾ ਬਹੁਤ ਬਹੁਤ ਧੰਨਵਾਦ। ਸੋ ਚਲੋ ਆਪਾਂ ਮਤਲਬ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕਦੇ ਹਾਂ। ਤੇ ਮੇਰਾ ਮੋਟਿਵ ਇਹ ਆ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੱਸੋ, ਛੋਟੇ ਸਾਹਿਬਜ਼ਾਦਿਆਂ ਦੇ ਨਾਮ, ਛੋਟੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ, ਮਾਤਾ ਗੁਜਰੀ ਦਾ ਉਹ ਦਿਲ ਜਿਹੜੀ ਮਤਲਬ ਕਹਿ ਸਕਦੇ ਹਾਂ ਵੀ ਵਰ੍ਹਦੀ ਇੰਨੀ ਠੰਡ ਦੇ ਵਿੱਚ ਵੀ ਤੇ ਅੱਗ ਤੋਂ ਵੱਧ ਸੇਕ ਵਾਲਾ ਕੰਮ ਕਰਨ ਡਿਆ ਸੀ ਬੱਚਿਆਂ ਦੇ ਲਈ। ਤੇ ਬੱਚਿਆਂ ਨੇ ਵੀ ਉਹ ਸਿੱਖਿਆ ਦੇ ਉੱਤੇ ਪੂਰਾ ਖਰਾ ਜਿਹੜਾ ਵਾ ਉਹ ਆਪਣਾ ਪਰਿਚੈ ਦਿੱਤਾ, ਪੂਰੇ ਖਰੇ ਉਤਰੇ ਤੇ ਮਾਤਾ ਗੁਜਰੀ ਦੇ ਸਿਖਾਏ ਹੋਏ ਜਿਹੜੇ ਮਤਲਬ ਬੋਲ ਸੀਗੇ, ਉਹ ਛੋਟੇ ਬੱਚਿਆਂ ਨੇ ਵੀ ਪੁਗਾਏ। ਸੋ ਇਹ ਸਾਡਾ ਧਰਮ ਸਿੱਖ ਧਰਮ ਤੇ ਗੁਰੂ ਪਾਤਸ਼ਾਹ ਦੀ ਸਾਰੀ ਕੁਰਬਾਨੀ ਆ, ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਜੀ। ਤੇ ਗੁਰੂ ਘਰਾਂ ਦੇ ਵਿੱਚ ਆਹ ਮਹੀਨੇ ਜਿਹੜੀ ਆ, ਤੁਹਾਨੂੰ ਪਤਾ ਹੀ ਆ ਕਿ ਹਰ ਗੁਰੂ ਘਰ ਦੇ ਵਿੱਚ, ਜਿੱਦਾਂ ਸਾਡੇ ਪਿੰਡ ਤੇ ਇੱਥੇ ਤੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ ਰੋਜ਼ ਗੁਰੂ ਘਰ, ਨਾਲ ਗੁਰੂ ਕਾ ਲੰਗਰ ਵੀ ਲੱਗਦਾ ਵਾ। ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ ਤੇ ਨਾਲ ਗੁਰੂ ਘਰ ਵੀ ਜਾਓ, ਹਾਜ਼ਰੀ ਭਰੋ। ਤੇ ਇਹ ਮਹੀਨਾ ਜਿਹੜਾ ਬੜੀ ਸ਼ਰਧਾ ਦੇ ਨਾਲ ਪਾਤਸ਼ਾਹ ਦੇ ਪਰਿਵਾਰ ਲਈ ਮਨਾਇਆ ਜਾਂਦਾ, ਸਾਰੀ ਸ਼ਰਧਾ ਰੱਖ ਕੇ ਮਹੀਨੇ ਨੂੰ ਮਨਾਓ। ਤੇ ਤੁਸੀਂ ਆਪ ਇਹਦੇ ਬਾਰੇ ਪੜ੍ਹ ਕੇ ਵੇਖਿਓ ਕਿਤੇ, ਮੈਂ ਤੇ ਚਲੋ ਪੜ੍ਹਦਾ ਆਂ, ਤੇ ਇਹਦੇ ਬਾਰੇ ਪੜ੍ਹ ਕੇ ਵੇਖਿਓ ਵੀ ਕੀ ਕੀਤਾ ਸਾਡੇ ਲਈ ਪਾਤਸ਼ਾਹ ਨੇ, ਕਿੰਨੀਆਂ ਕੁਰਬਾਨੀਆਂ ਕੀਤੀਆਂ, ਸਾਰਾ ਕੁਝ ਵਾਰਤਾ। ਸਾਡੇ ਬੱਚੇ ਦੇ ਮਤਲਬ ਕੰਡਾ ਵੀ ਚੁੱਭ ਜੇ ਤੇ ਰੋਵੇ ਤੇ ਮਤਲਬ ਆਪਾਂ ਉਹਨੂੰ ਗੋਦੀਆਂ 'ਚ ਲੈ ਲੈ ਕੇ ਲਾਡ ਲਡਾਉਂਦੇ ਆਂ ਵੀ ਚੁੱਪ ਕਰ ਪੁੱਤ, ਚੁੱਪ ਕਰ। ਪਰ ਇੱਕ ਮਾਤਾ ਗੁਜਰੀ ਜਿਹਨੂੰ ਇਹ ਵੀ ਪਤਾ ਵੀ ਸਾਡੇ ਬੱਚੇ ਸ਼ਹੀਦ ਹੋ ਜਾਣੇ ਆ, ਇਹਨਾਂ ਨੇ ਨਹੀਂ ਛੱਡਣੇ ਹਕੂਮਤ ਨੇ, ਕਿਉਂਕਿ ਹਕੂਮਤ ਹੀ ਇੰਨੀ ਕੁ ਜ਼ਿਆਦਾ ਜਿਹੜੀ ਸੀ ਉਹ ਕਹਿਰਵਾਨ ਹੋਈ ਸੀ ਤੇ ਹਕੂਮਤ ਨੇ ਬੱਚੇ ਮੇਰੇ ਪੋਤੇ ਨਹੀਂ ਛੱਡਣੇ। ਪਰ ਫਿਰ ਵੀ ਮਾਤਾ ਗੁਜਰੀ ਇਹ ਕਹਿੰਦੀ ਸੀ ਕਿ ਪੁੱਤ ਈਨ ਨਹੀਂ ਮੰਨਣੀ, ਧਰਮ ਨਹੀਂ ਕਿਸੇ ਦਾ ਕਬੂਲਣਾ, ਆਪਣੇ ਧਰਮ 'ਚ ਰਹੋ, ਧਰਮੀ ਬਣ ਕੇ ਰਹੋ, ਕਿਸੇ ਜ਼ਾਲਮ ਹਕੂਮਤ ਦੀ ਈਨ ਨਹੀਂ ਮੰਨਣੀ। ਤੇ ਉਹਨਾਂ ਬੱਚਿਆਂ ਨੇ ਵੀ ਉਹ ਜਿਹੜੀ ਸੀਗੀ ਗੱਲ ਫੇਰ ਪੂਰੀ ਐਨ ਮਤਲਬ ਉਹ ਪਟੇ ਦੇ ਉੱਤੇ ਜੋ ਪੜ੍ਹਾਇਆ ਸੀ ਉਹਦੇ ਉੱਤੇ ਪੂਰੇ ਖਰੇ ਉਤਰੇ। ਤੇ ਆਪਾਂ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੀਏ ਜੀ। ਸੋ ਨਾਲ ਹੀ ਕਈਆਂ ਵੀਰਾਂ ਦੀ, ਭਰਾਵਾਂ ਦੀ, ਭੈਣਾਂ ਦੀ ਮੰਗ ਸੀ ਵੀ ਵੀਰ ਜੀ ਆਪਣੇ ਕਮੈਂਟਰੀ ਦੀ ਕਲਿੱਪਸ ਜ਼ਰੂਰ ਪਾਓ। ਤੇ ਮੈਂ ਨਾ ਕੁਛ ਕੁ ਸ਼ੇਰ ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ, ਸਿੱਖ ਇਤਿਹਾਸ ਦੇ ਕੱਟ ਕੇ ਰੱਖੇ ਆ। ਮੈਂ ਉਹ ਆਪਣੇ ਜਿਹੜੇ ਸ਼ੇਰ ਆ ਕੱਲ੍ਹ ਵਾਲੇ ਵਲੌਗ 'ਚ, ਯਾਨੀ ਕਿ ਕੱਲ੍ਹ ਨੂੰ ਹੈਗੀ ਆ ਤਰੀਕ 23, 23 ਦੇ ਵਲੌਗ ਦੇ ਵਿੱਚ ਜ਼ਰੂਰ ਉਹ ਸ਼ੇਰ ਜਿਹੜੇ ਆ ਉਹ ਸਾਂਝੇ ਕਰੂੰਗਾ। ਤੇ ਸਾਰੇ ਵੇਖਿਓ ਤੇ ਦੱਸਿਓ ਵੀ ਕਿੱਦਾਂ ਦੇ ਆ। ਸੋ ਬਹੁਤ ਬਹੁਤ thank you. Channel ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।